ਜਿਵੇਂ ਫ੍ਰੀ ਟ੍ਰੇਡ ਐਗਰੀਮੈਂਟ ਵਿੱਚ ਮੋਦੀ ਸਰਕਾਰ ਨੇ ਇੱਕ ਪਾਸੇ ਤਾਂ ਕਿਹਾ ਭਈ ਜੀ ਮੈਂ ਤੁਹਾਡੀ ਧਿਰ ਬਣ ਕੇ ਖੜਾ, ਪੰਦਰਾਂ ਅਗਸਤ ਨੂੰ ਕਿਹਾ
ਬਿਲਕੁਲ, ਉਹ ਕਿਹਾ ਕਿ ਮੈਂ ਉਹ ਕਹਿੰਦੇ ਕਿ ਮੈਨੂੰ ਨਿੱਜੀ ਨੁਕਸਾਨ ਵੀ ਹੋਇਆ ਤਾਂ ਮੈਂ ਝੱਲੂੰਗਾ।
ਚੱਲੂੰਗਾ, ਪਰ ਇਹ ਇਹ ਕਹਿਣ ਦੀਆਂ ਗੱਲਾਂ ਸੀ। ਉਹਦੇ ਬਾਅਦ ਹਫਤਾ ਨਹੀਂ ਨਿਕਲਿਆ, ਉਹਨਾਂ ਨੇ ਕਾਟਨ ਦੇ ਉੱਤੇ ਜਿਹੜੀ ਗਿਆਰਾਂ ਪਰਸੈਂਟ ਡਿਊਟੀ ਸੀ ਉਹ ਘਟਾ ਕੇ ਅਮਰੀਕਾ ਤੇ ਆਸਟ੍ਰੇਲੀਆ ਤੋਂ ਕਾਟਨ ਇੰਪੋਰਟ ਕਰਨ ਨੂੰ ਇਜਾਜ਼ਤ ਦੇ ਦਿੱਤੀ, ਜਿਹਦੇ ਨਾਲ ਇੱਥੇ ਕਾਟਨ ਗਰੋਅਰਸ ਜਿਹੜੇ ਨੇ ਉਹ ਤਬਾਹ ਹੋ ਜਾਣਗੇ। ਛੱਬੀ ਔਰ ਸਤਾਈ ਨੂੰ ਇੱਥੇ ਆ ਰਹੀਆਂ ਇੱਕ ਟੀਮਾਂ ਅਮਰੀਕਾ ਦੀਆਂ ਨੈਗੋਸ਼ੀਏਸ਼ਨਸ ਕਰਨ ਵਾਸਤੇ। ਸਾਨੂੰ ਖਦਸ਼ਾ ਹੈ ਵੀ ਉਹ ਹਾਲੇ ਜਿਹੜਾ ਡਰਾਮਾ ਕਰਦਾ ਲੋਕਾਂ ਨੂੰ ਭੁਲੇਖੇ 'ਚ ਰੱਖ ਕੇ ਕੁਛ ਨਾ ਕੁਛ ਅੰਦਰ ਖਾਤੇ ਕਰਨਾ ਚਾਹੁੰਦਾ, ਖਿਚੜੀ ਪੱਕ ਰਹੀ ਹੈ। ਮੋਦੀ ਆਪ ਟਰੰਪ ਕੋਲ ਚੱਲਿਆ, ਜੇ ਉਹ ਇੰਨਾ ਹੀ ਸਟੈਂਡ ਲੈ ਲਿਆ ਤਾਂ ਉਹਦੇ ਮੂਹਰੇ ਕੀ ਕਰਨ ਚੱਲਿਆ ਉੱਥੇ? ਉਹਦੇ ਉਹਦੀਆਂ ਉਹਦੇ ਪੈਰ ਫੜਨੇ ਆ। ਤੇ ਜੇ ਉਹਨੇ ਐਡਾ ਹੀ ਸਟੈਂਡ ਲੈ ਲਿਆ ਤਾਂ ਫਿਰ ਜਿਹੜੀ ਟੀਮ ਹੈ ਅਮਰੀਕਾ ਤੋਂ ਆਈ ਗੱਲਬਾਤ ਲਈ ਛੱਬੀ ਸਤਾਈ ਨੂੰ ਉਹਨੇ ਆਉਣਾ, ਤੇ ਉਹ ਕਾਹਦੇ ਵਾਸਤੇ ਆਈ ਹੈ? ਕਿ ਜੇ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਵਿੱਚ ਖੇਤੀ ਔਰ ਸਹਾਇਕ ਧੰਦੇ ਇਹਦੇ ਵਾਸਤੇ ਖੋਲ੍ਹ ਦਿੰਦੀ ਹੈ ਡਿਵੈਲਪ ਕੰਟਰੀਜ਼ ਨੂੰ, ਅਮਰੀਕਾ ਨੂੰ, ਤਾਂ ਇਮੀਡੀਏਟਲੀ ਦੇਸ਼ ਭਰ ਦਾ ਇੱਕ ਵੱਡਾ ਮੋਰਚਾ SKM ਲਾ ਦੂ।
ਤੇ ਪਿਛਲੇ ਬਿਆਨ ਵੀ ਉਹ ਤੁਹਾਨੂੰ ਚੇਤੇ ਹੋਣਗੇ, ਉਹ ਕਹਿੰਦੇ ਕਿ ਪੈਰਲਲ ਸਰਕਾਰ ਚਲਾਉਣ ਨੂੰ ਫਿਰਦੇ ਨੇ ਕਿਸਾਨ।
ਨਹੀਂ, ਅਸੀਂ ਪੈਰਲਲ ਸਰਕਾਰ ਕਾਹਦੀ, ਸਾਡੇ ਆਪਣੇ ਪੈਸੇ ਮੰਗਦੇ, ਕੋਈ ਅਸੀਂ ਉਧਾਰੇ ਮੰਗਦੇ ਹਾਂ ਉਹਨਾਂ ਤੋਂ?
ਤੇ ਸਰਕਾਰ ਤਾਂ ਕਹਿੰਦੀ ਹੈ ਕਿ ਜੇ ਕਿਸੇ ਦਾ ਪਸ਼ੂਆਂ ਵਾਲਾ ਅੰਦਰ ਵੀ ਢਹਿ ਗਿਆ ਉਹ ਵੀ ਦੇ ਦਾਂਗੇ।
ਸਰਕਾਰ ਦਾ ਕਹਿਣ ਦਾ ਕੀ ਹੈ, ਮੁੱਖ ਮੰਤਰੀ ਤਾਂ ਕਹਿ ਕੇ ਹਰ ਵਾਰੀ ਮੁੱਕਰ ਜਾਂਦਾ।
ਤੁਸੀਂ ਕਿਹਾ ਕਿ ਹੜ੍ਹ ਹੈ ਇਹ ਕੁਦਰਤੀ ਨਹੀਂ ਨੇ, ਮੈਨ ਮੇਡ ਨੇ, ਪਰ ਜਦੋਂ ਸੁਲਤਾਨਪੁਰ ਲੋਧੀ ਮੁੱਖ ਮੰਤਰੀ ਜਾਂਦੇ ਨੇ ਉਹ ਕਹਿੰਦੇ ਕਿ ਕੁਦਰਤ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ, ਕਿ ਜਿੰਨਾ ਕੁ ਹੋਇਆ ਸਰਕਾਰ ਖੜੇਗੀ। ਉਹ ਕਹਿੰਦੇ ਕਿ ਕੁਦਰਤੀ ਹੜ੍ਹ ਆਏ।
ਨਹਿਰਾਂ ਕੱਢੀਆਂ ਹੁੰਦੀਆਂ ਫਿਰ ਕਿਉਂ ਆਉਂਦੇ ਜੀ? ਫਿਰ ਪਾਣੀ ਜਿੱਥੇ ਜਿੰਨਾ ਮਰਜ਼ੀ ਛੱਡਦੇ, ਕੰਟਰੋਲ ਹੋ ਜਾਣਾ ਸੀ।
ਅੱਜ ਸਮਰਾਲਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੱਡੀ ਰੈਲੀ ਕੀਤੀ ਗਈ ਆ। ਹਾਲਾਂਕਿ ਰੈਲੀ ਲੈਂਡ ਪੂਲਿੰਗ ਨੀਤੀ ਤੋਂ ਪਹਿਲਾਂ ਐਲਾਨ ਦਿੱਤੀ ਗਈ ਸੀ, ਉਸ ਵਕਤ ਲੈਂਡ ਪੂਲਿੰਗ ਨੀਤੀ ਨੂੰ ਰੱਦ ਕਰਨ ਦੇ ਲਈ ਐਲਾਨੀ ਗਈ ਸੀ, ਪਰ ਜਦੋਂ ਲੈਂਡ ਪੂਲਿੰਗ ਨੀਤੀ ਰੱਦ ਕੀਤੀ ਜਾਂਦੀ ਹੈ ਤੇ ਫਿਰ ਕਿਸਾਨ ਕਹਿੰਦੇ ਨੇ ਕਿ ਸਾਡੀ ਜਿੱਤ ਹੋਈ ਹੈ ਤੇ ਜੇਤੂ ਰੈਲੀ ਦੇ ਵਜੋਂ ਇਸ ਨੂੰ ਨਾਮ ਦੇ ਕੇ ਅੱਜ ਬਹੁਤ ਵੱਡਾ ਇਕੱਠ ਹੋਇਆ ਸੀ। ਹਾਲਾਂਕਿ ਇਸ ਸਮਰਾਲਾ ਲੁਧਿਆਣਾ ਏਰੀਆ ਦੇ ਵਿੱਚ ਭਾਰੀ ਮੀਂਹ ਪੈ ਰਿਹਾ, ਪਰ ਇਸ ਦੇ ਬਾਵਜੂਦ ਬਹੁਤ ਵੱਡਾ ਇਕੱਠ ਹੋਇਆ। ਇਸ ਮਸਲੇ ਦੇ ਉੱਪਰ ਕੀ ਕੁਝ ਮੰਗਾਂ ਨੇ, ਅੱਗੇ ਕੀ ਕੁਝ ਕਿਸ ਤਰੀਕੇ ਦੀਆਂ ਜਾਂ ਫਿਰ ਗੰਨੇ ਨੂੰ ਲੈ ਕੇ ਮੰਗਾਂ ਨੇ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਮੌਜੂਦ ਨੇ। ਰਾਜੇਵਾਲ ਸਾਹਿਬ, ਜੋ ਰੈਲੀ ਕੀਤੀ ਆ ਬਹੁਤ ਵੱਡਾ ਇਕੱਠ ਸੀ, ਕਿਸ ਤਰੀਕੇ ਦੇਖਦੇ ਹੋ ਪਹਿਲਾਂ ਤਾਂ ਇਸ ਇਕੱਠ ਨੂੰ?
ਇਤਿਹਾਸਕ ਰੈਲੀ ਸੀ, ਅੱਜ ਤੱਕ ਪੰਜਾਬ 'ਚ ਏਡੀ ਵੱਡੀ ਰੈਲੀ ਕਿਸੇ ਪਾਰਟੀ ਨੇ ਕਿਸੇ ਨੇ ਨਹੀਂ ਕੀਤੀ। ਜਿਸ ਤਰ੍ਹਾਂ ਕਿਸਾਨ ਹੁੰਮ ਹੁਮਾ ਕੇ ਆਏ, ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਦੇ ਲੰਬੇ ਸੜਕਾਂ ਦੇ ਉੱਤੇ ਜਾਮ ਲੱਗੇ ਰਹੇ, ਬਾਵਜੂਦ ਇਸ ਦੇ ਵੀ ਸਰਕਾਰ ਨੇ ਚਾਵਾ ਪੀਜ਼ਾ ਰੋਡ ਇਹ ਸਿਰਫ ਸਾਡੇ ਲਈ ਰਿਜ਼ਰਵ ਕੀਤੀ ਸੀ, ਪਬਲਿਕ ਵਾਸਤੇ ਨਹੀਂ ਸੀ। ਖੰਨਾ ਸਮਰਾਲਾ ਰੋਡ ਵੀ ਸਾਡੇ ਲਈ ਰਿਜ਼ਰਵ ਕੀਤੀ ਸੀ। ਉਹਦੇ ਬਾਵਜੂਦ ਲੋਕੀ ਇੱਥੇ ਪਹੁੰਚ ਨਹੀਂ ਸਕੇ। ਉਹਨਾਂ ਲੋਕਾਂ ਤੋਂ ਮਾਫੀ ਮੰਗਦੇ ਹਾਂ ਜਿਹੜੇ ਰਾਹ 'ਚ ਖੱਜਲ ਖੁਆਰ ਹੋਏ, ਉਹਨਾਂ ਦੀ ਖੱਜਲ ਖੁਆਰੀ ਦੀ ਮਾਫੀ। ਪਰ ਇੰਨਾ ਵੱਡਾ ਇਤਿਹਾਸਕ ਇਕੱਠ, ਏਡੀ ਵੱਡੀ ਰੈਲੀ ਕਦੇ, ਹਾਂਜੀ, ਸਾਨੂੰ ਉਮੀਦ ਸੀ, ਸਾਨੂੰ ਉਮੀਦ ਸੀ ਵੀ ਇਕੱਠ ਇਸੇ ਤਰ੍ਹਾਂ ਹੋਏਗਾ।
ਉਮੀਦ ਸੀ, ਉਮੀਦ ਸੀ ਕਿ ਇੰਨਾ ਇਕੱਠ ਹੋ ਜੂ?
ਜੇ ਕਿਤੇ ਬਾਰਿਸ਼ ਨਾ ਹੁੰਦੀ ਤਾਂ ਫਿਰ ਹੋਰ ਵੀ ਵੱਡਾ ਹੁੰਦਾ, ਤੇ ਮੌਸਮ ਨੇ ਵੀ ਪ੍ਰਭਾਵਿਤ ਕੀਤਾ। ਪਰ ਇਹਦੇ ਵਿੱਚ ਸਾਡਾ ਜਿਹੜਾ ਮੁੱਖ ਮਸਲਾ ਸੀ ਉਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਸਰਕਾਰ ਸਰਕਾਰ ਨੇ ਵਾਪਸ ਲਈ, ਉਹਦੇ ਲਈ ਸਾਡਾ ਇਹ ਲੋਕਾਂ ਨੂੰ ਵਧਾਈ ਦੇਣ ਦਾ ਔਰ ਜਿੱਤ ਰੈਲੀ ਕਰਨ ਦਾ ਫੈਸਲਾ ਸੀ। ਅੱਜ ਜਿੱਥੇ ਅਸੀਂ ਉਹਦੀ ਜਿੱਤ ਵਿੱਚ ਸਾਰਿਆਂ ਨੂੰ ਵਧਾਈ ਦਿੱਤੀ ਆ, ਉੱਥੇ ਜਿਹੜੇ ਆਉਣ ਵਾਲੇ ਮੁਸ਼ਕਲਾਂ ਨੇ ਕਿਸਾਨਾਂ ਨੂੰ, ਉਹਨਾਂ ਬਾਰੇ ਵੀ ਕੁਝ ਫੈਸਲੇ ਲਏ ਨੇ। ਜਿਵੇਂ ਫ੍ਰੀ ਟ੍ਰੇਡ ਐਗਰੀਮੈਂਟ ਵਿੱਚ ਮੋਦੀ ਸਰਕਾਰ ਨੇ ਇੱਕ ਪਾਸੇ ਤਾਂ ਕਿਹਾ ਬਈ ਜੀ ਮੈਂ ਤੁਹਾਡੇ ਤੁਹਾਡੀ ਧਿਰ ਬਣ ਕੇ ਖੜਾ, ਪੰਦਰਾਂ ਅਗਸਤ ਨੂੰ ਕਿਹਾ
ਹੂੰ ਬਿਲਕੁਲ, ਉਹ ਕਿਹਾ ਕਿ ਮੈਂ ਉਹ ਕਹਿੰਦੇ ਕਿ ਮੈਨੂੰ ਨਿੱਜੀ ਨੁਕਸਾਨ ਵੀ ਹੋਇਆ ਤਾਂ ਮੈਂ ਚੱਲੂਗਾ।
ਚੱਲੂੰਗਾ, ਪਰ ਇਹ ਇਹ ਕਹਿਣ ਦੀਆਂ ਗੱਲਾਂ ਸੀ। ਉਹਦੇ ਬਾਅਦ ਹਫਤਾ ਨਹੀਂ ਨਿਕਲਿਆ, ਉਹਨਾਂ ਨੇ ਕਾਟਨ ਦੇ ਉੱਤੇ ਜਿਹੜੀ ਗਿਆਰਾਂ ਪਰਸੈਂਟ ਡਿਊਟੀ ਸੀ ਉਹ ਘਟਾ ਕੇ ਅਮਰੀਕਾ ਤੇ ਆਸਟ੍ਰੇਲੀਆ ਤੋਂ ਕਾਟਨ ਇੰਪੋਰਟ ਕਰਨ ਨੂੰ ਇਜਾਜ਼ਤ ਦੇ ਦਿੱਤੀ, ਜਿਹਦੇ ਨਾਲ ਇੱਥੇ ਕਾਟਨ ਗਰੋਅਰਸ ਜਿਹੜੇ ਨੇ ਉਹ ਤਬਾਹ ਹੋ ਜਾਣਗੇ।
ਹੂੰ
ਵੱਡੀਆਂ ਸਟੇਟਾਂ ਜਿਹੜੀਆਂ ਮਹਾਰਾਸ਼ਟਰ, ਕਰਨਾਟਕ, ਗੁਜਰਾਤ, ਜਿੱਥੇ ਬਹੁਤ ਜ਼ਿਆਦਾ ਕਾਟਨ ਹੁੰਦੀ ਹੈ, ਉੱਥੇ ਬਹੁਤ ਵੱਡਾ ਨੁਕਸਾਨ ਹੋਏਗਾ। ਤੋ ਇਸੇ ਤਰ੍ਹਾਂ ਛੱਬੀ ਔਰ ਸਤਾਈ ਨੂੰ ਇੱਥੇ ਆ ਰਹੀਆਂ ਇੱਕ ਟੀਮਾਂ ਅਮਰੀਕਾ ਦੀਆਂ ਨੈਗੋਸ਼ੀਏਸ਼ਨਸ ਕਰਨ ਵਾਸਤੇ।
ਹੂੰ
ਸਾਨੂੰ ਖਦਸ਼ਾ ਹੈ ਵੀ ਉਹ ਹਾਲੇ ਜਿਹੜਾ ਡਰਾਮਾ ਕਰਦਾ, ਲੋਕਾਂ ਨੂੰ ਭੁਲੇਖੇ 'ਚ ਰੱਖ ਕੇ ਕੁਛ ਨਾ ਕੁਛ ਅੰਦਰ ਖਾਤੇ ਕਰਨਾ ਚਾਹੁੰਦੇ, ਖਿਚੜੀ ਪੱਕ ਰਹੀ ਹੈ।
ਹੂੰ
ਔਰ ਫਿਰ ਸਤੰਬਰ ਦੇ ਪਹਿਲੇ ਦੂਜੇ ਹਫਤੇ ਮੋਦੀ ਆਪ ਟਰੰਪ ਕੋਲ ਚੱਲਿਆ। ਜੇ ਉਹ ਇੰਨਾ ਹੀ ਸਟੈਂਡ ਲੈ ਲਿਆ ਤਾਂ ਉਹਦੇ ਮੂਹਰੇ ਕੀ ਕਰਨ ਚੱਲਿਆ ਉੱਥੇ?
ਹੂੰ
ਉਹਦੇ ਉਹਦੀਆਂ ਉਹਦੇ ਪੈਰ ਫੜਨੇ ਆ।
ਹੂੰ
ਤੇ ਜੇ ਉਹਨੇ ਐਡਾ ਹੀ ਸਟੈਂਡ ਲੈ ਲਿਆ ਤਾਂ ਫਿਰ ਜਿਹੜੀ ਟੀਮ ਹੈ ਅਮਰੀਕਾ ਤੋਂ ਆਈ ਗੱਲਬਾਤ ਲਈ, ਛੱਬੀ ਸਤਾਈ ਨੂੰ ਉਹਨੇ ਆਉਣਾ, ਤੇ ਉਹ ਕਾਹਦੇ ਵਾਸਤੇ ਆਈ ਹੈ?
ਹੂੰ
ਤੇ ਅਸੀਂ ਅੱਜ ਕਿਹਾ ਵੀ ਜੇ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਵਿੱਚ ਖੇਤੀ ਔਰ ਸਹਾਇਕ ਧੰਦੇ ਇਹਦੇ ਵਾਸਤੇ ਖੋਲ੍ਹ ਦਿੰਦੀ ਹੈ ਡਿਵੈਲਪ ਕੰਟਰੀਜ਼ ਨੂੰ, ਅਮਰੀਕਾ ਨੂੰ, ਤਾਂ ਇਮੀਡੀਏਟਲੀ ਦੇਸ਼ ਭਰ ਦਾ ਇੱਕ ਵੱਡਾ ਮੋਰਚਾ SKM ਲਾ ਦੂ।
ਹੂੰ
ਇਹ ਤੋਂ
SKM ਜਿਸ ਤਰੀਕੇ ਪਹਿਲਾਂ ਤੇਰਾਂ ਮਹੀਨੇ ਅੰਦੋਲਨ ਲੜਿਆ, ਉਸ ਤਰਜ਼ ਤੇ ਲੜੇਗਾ।
ਉਸੇ ਤਰ੍ਹਾਂ ਦਾ ਹੁਣ ਸਾਰੇ ਦੇਸ਼ ਪੱਧਰ ਦਾ ਮੋਰਚਾ ਹੋਏਗਾ। ਦੂਸਰੀ ਗੱਲ ਇਹ ਸੀ ਵੀ ਕਿਸਾਨਾਂ ਦੀ ਗੰਨੇ ਦੀ ਪੇਮੈਂਟ ਪਿਛਲੇ ਸਾਲ ਦੀ ਪਈ ਹੈ, ਨਵਾਂ ਸੀਜ਼ਨ ਸ਼ੁਰੂ ਹੋਣ ਵਾਲਾ, ਤੇ ਅਸੀਂ ਅੱਜ ਸਰਕਾਰ ਨੂੰ ਨੋਟਿਸ ਦਿੱਤਾ ਵੀ ਜੇ ਇਸ ਮਹੀਨੇ ਦੇ ਅੰਤ ਤੱਕ ਤੁਸੀਂ ਕਿਸਾਨਾਂ ਨੂੰ ਪੈਸੇ ਨਹੀਂ ਦਿੰਦੇ ਤਾਂ ਦੋ ਤਾਰੀਖ ਨੂੰ ਅਸੀਂ ਮੁੱਖ ਮੰਤਰੀ ਦਾ ਘਰ ਘੇਰਾਂਗੇ ਇਕੱਠੇ ਹੋ ਕੇ।
ਹੂੰ ਇੱਥੇ ਮੇਰਾ ਸਵਾਲ ਆ ਕਿ ਤੁਸੀਂ ਕਿਹਾ ਕਿ ਮੁੱਖ ਮੰਤਰੀ ਦਾ ਘਰ ਘੇਰਾਂਗੇ, ਜੇ ਸਰਕਾਰ ਉਹਨਾਂ ਦਾ ਜਿਹੜਾ ਬਣਦਾ ਪੈਸਾ ਉਹ ਨਹੀਂ ਪਾਉਂਦੀ, ਫਿਰ ਪਿਛਲੇ ਬਿਆਨ ਵੀ ਉਹ ਤੁਹਾਨੂੰ ਚੇਤੇ ਹੋਣਗੇ, ਉਹ ਕਹਿੰਦੇ ਕਿ ਪੈਰਲਲ ਸਰਕਾਰ ਚਲਾਉਣ ਨੂੰ ਫਿਰਦੇ ਨੇ ਕਿਸਾਨ।
ਨਹੀਂ, ਅਸੀਂ ਪੈਰਲਲ ਸਰਕਾਰ ਕਾਹਦੀ, ਸਾਡੇ ਆਪਣੇ ਪੈਸੇ ਮੰਗਦੇ, ਕੋਈ ਅਸੀਂ ਉਧਾਰੇ ਮੰਗਦੇ ਹਾਂ ਉਹਨਾਂ ਤੋਂ, ਨਾ ਕੋਈ ਕਰਜ਼ਾ ਮੰਗਦੇ ਹਾਂ।
ਹੂੰ
ਸਾਡੇ ਪੈਸੇ ਨੇ, ਗੰਨੇ ਦੀ ਫਸਲ ਲਈ ਹੈ ਇਹਨਾਂ ਨੇ, ਇਹਨਾਂ ਦੀ ਡਿਊਟੀ ਹੈ ਪੇਮੈਂਟ ਕਰਨੀ। ਜਿਹੜਾ ਇਹਨਾਂ ਦਾ ਸ਼ੇਅਰ ਹੈ ਕਿਉਂ ਨਹੀਂ ਪਾਇਆ? ਔਰ ਇਹ ਡਰਾਮਾ ਜਿਹੜਾ ਇਹਨਾਂ ਦਾ ਸਾਨੂੰ ਸਮਝ ਪੈਂਦਾ ਹੈ, ਇਹਨਾਂ ਨੇ ਹੇਠਾਂ ਪੈਸੇ ਭੇਜ ਦਿੱਤੇ ਹੋਏ, ਪਰ ਉਹਦੇ ਤੇ ਜਿਹੜਾ ਫਾਈਨੈਂਸ ਦਾ ਡਾਇਰੈਕਟਰ ਹੈ ਉਹਦੇ ਦਸਤਖਤ ਨਹੀਂ ਹੋਏ, ਉਹਦੇ ਕਰਕੇ ਉਹ ਰਿਲੀਜ਼ ਨਹੀਂ ਹੋ ਰਹੇ।
ਹੂੰ
ਕਹਿਣ ਨੂੰ ਕਹਿ ਦਿੱਤਾ ਵੀ ਅਸੀਂ ਤੁਹਾਨੂੰ ਪੈਸੇ ਭੇਜਤੇ, ਜਿੰਨੀ ਦੇਰ ਤੱਕ ਡਾਇਰੈਕਟਰ ਦਸਤਖਤ ਨਹੀਂ ਕਰਦਾ ਉਨੀ ਦੇਰ ਤੱਕ ਉਹ ਪੇਮੈਂਟ ਨਹੀਂ ਰਿਲੀਜ਼ ਹੋਏਗੀ। ਤੇ ਅਸੀਂ ਕਹਿ ਦਿੱਤਾ ਵੀ ਇਸ ਮਹੀਨੇ ਦੇ ਅੰਤ ਤੱਕ ਜਾਂ ਤਾਂ ਪੇਮੈਂਟ ਕਰੋ, ਨਹੀਂ ਦੋ ਤਾਰੀਖ ਨੂੰ ਅਸੀਂ ਮੁੱਖ ਮੰਤਰੀ ਦਾ ਘਰ ਘੇਰ ਲਾਂਗੇ, ਜੋ ਹੋਏਗਾ ਫਿਰ ਦੇਖਾਂਗੇ।
ਹੂੰ
ਇਹ ਤੋਂ ਬਿਨਾਂ ਅਸੀਂ ਹੜ੍ਹ ਆਏ ਨੇ, ਹੜ੍ਹ ਵੀ ਇਹ ਮੈਨ ਮੇਡ ਨੇ, ਇਹ ਨੈਚੁਰਲ ਨਹੀਂ, ਕਿਉਂਕਿ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਹ ਤੋਂ ਬਾਅਦ ਕਈ ਪਲੈਨਿੰਗਸ ਬਣੀਆਂ ਨਹਿਰਾਂ ਹੋਰ ਕੱਢਣ ਦੀਆਂ।
ਹੂੰ ਹੂੰ
ਜੇ ਉਹ ਸਿਰੇ ਲਾਈਆਂ ਹੋਈਆਂ, ਦਸ਼ਮੇਸ਼ ਕਨਾਲ ਦੀ ਮਿਸਾਲ ਹੈ, ਉਹਦਾ ਤਾਂ ਅਕਾਲੀ ਸਰਕਾਰ ਵੇਲੇ ਹਜ਼ਾਰ ਕਰੋੜ ਰੁਪਈਆ ਸੈਂਟਰ ਤੋਂ ਆਇਆ, ਉਹ ਪਤਾ ਨਹੀਂ ਕਿੱਥੇ ਗਿਆ, ਕੋਈ ਪੁੱਛਣ ਵਾਲਾ ਹੀ ਨਹੀਂ।
ਹੂੰ ਹੂੰ
ਤੋ ਇਸੇ ਤਰ੍ਹਾਂ ਉਹ ਨਹਿਰ ਪੱਟਣ ਨਹਿਰ ਪੱਟਣ ਨੂੰ ਆਇਆ ਸੀ, ਨਹੀਂ ਆਇਆ ਖਰਚਾ, ਨਹਿਰ ਤਾਂ ਪੱਟੀ ਹੋਈ ਨਹੀਂ, ਉੱਥੇ ਜ਼ਮੀਨ ਐਕਵਾਇਰ ਕਰ ਲਈ ਤੇ ਉੱਥੇ ਵੱਡੇ ਵੱਡੇ ਦਰਖਤ ਖੜੇ ਨੇ।
ਕਿਸਾਨਾਂ ਤੱਕ ਨਹੀਂ ਪਹੁੰਚੇ, ਮਤਲਬ ਜਿਹੜੀ ਇੰਪਲੀਮੈਂਟ ਨਹਿਰ ਬਣ ਤੱਕ। ਹੂੰ ਹੂੰ
ਤੋ ਇਸ ਤਰ੍ਹਾਂ ਉਹ ਸਾਨੂੰ ਮਨਜ਼ੂਰ ਨਹੀਂ। ਹੁਣ ਜਿਹੜੇ ਹੜ੍ਹ ਆਏ ਨੇ, ਜਿਵੇਂ ਪਿਛਲੇ ਪਿਛਲੇ ਤੇਈ ਦੇ ਵਿੱਚ ਹੜ੍ਹਾਂ ਵਿੱਚ ਸਰਕਾਰ ਨੇ ਕੁਛ ਨਹੀਂ ਦਿੱਤਾ, ਹੁਣ ਵੀ ਉਹੀ ਡਰਾਮਾ ਕੀਤਾ ਵੀ ਅਸੀਂ ਸਪੈਸ਼ਲ ਗਰਦੌਰੀ ਦੇ ਹੁਕਮ ਦੇ ਦਿੱਤੇ, ਜੇ ਨਹੀਂ ਦੇਣਗੇ ਤਾਂ ਫਿਰ ਅਸੀਂ ਸੱਤਰ ਹਜ਼ਾਰ ਰੁਪਏ ਪਰ ਏਕੜ ਦੇ ਹਿਸਾਬ ਨਾਲ ਜਿਨ੍ਹਾਂ ਦੇ ਗਰੀਬਾਂ ਦੇ ਕਿਸਾਨਾਂ ਦੇ ਜਿਹੜੇ ਘਰ ਢਹਿ ਗਏ ਉਹਦਾ ਠੀਕ ਮੁਆਵਜ਼ਾ ਜੇ ਨਹੀਂ ਦੇਣਗੇ ਤਾਂ ਫਿਰ ਅਸੀਂ ਇਹ ਇਹਦੇ ਤੇ ਵੀ ਮੋਰਚਾ ਲਾਵਾਂਗੇ।
ਹੂੰ ਤੁਸੀਂ ਕਹਿੰਦੇ ਹੋ ਕਿ ਨਹੀਂ ਦਿੰਦੀ ਸਰਕਾਰ, ਤਾਂ ਕਹਿੰਦੀ ਹੈ ਕਿ ਜੇ ਕਿਸੇ ਦਾ ਪਸ਼ੂ ਵਾਲਾ ਅੰਦਰ ਵੀ ਢਹਿ ਗਿਆ ਉਹ ਵੀ ਦੇ ਦਾਂਗੇ।
ਸਰਕਾਰ ਦਾ ਕਹਿਣ ਦਾ ਕੀ ਹੈ, ਮੁੱਖ ਮੰਤਰੀ ਤਾਂ ਕਹਿ ਕੇ ਹਰ ਵਾਰੀ ਮੁੱਕਰ ਜਾਂਦਾ।
ਹੂੰ
ਉਹ ਪਿਛਲੇ ਸਾਲਾਂ 'ਚ ਕਿਸੇ ਵੀ ਚੀਜ਼ ਦਾ ਮੁਆਵਜ਼ਾ ਉਹਨੇ ਅੱਜ ਤੱਕ ਨਹੀਂ ਦਿੱਤਾ, ਸਿਰਫ ਗੱਲਾਂ 'ਚ ਹੀ ਹੈ,
ਕਿਸਾਨਾਂ ਨੂੰ ਮੁਆਵਜ਼ਾ ਤੁਹਾਡੇ ਮੁਤਾਬਕ ਜਿਹੜੇ ਵੀਹ ਸੌ ਤੇਈ ਚ ਨੁਕਸਾਨ ਹੋਏ ਹੜ੍ਹਾਂ ਚ ਨਹੀਂ ਮਿਲਿਆ, ਮੁਰਗੀਆਂ ਤੱਕ ਦੇ ਜਿਹੜੇ ਵਾਅਦੇ ਹੋਏ ਸੀ।
ਕੱਖ ਨਹੀਂ ਕੱਖ ਨਹੀਂ ਦਿੱਤਾ, ਕੋਈ ਪੈਸਾ ਨਹੀਂ ਦਿੱਤਾ, ਝੂਠ ਹੈ, ਸਿਰਫ ਲਾਰੇ 'ਚ ਰੱਖਿਆ। ਔਰ ਇੱਕ ਇਹ ਹੈਗਾ ਵੀ ਸਹਿਕਾਰਤਾ ਸਾਡੀ ਜਿਹੜੀ ਲਾਈਫ ਲਾਈਨ ਹੈ, ਸਾਡੀ ਪੰਜਾਬ ਦੀ ਕੋਆਪਰੇਟਿਵ ਜਿਹੜੀ ਹੈ ਉਹਨੂੰ ਅਫਸਰਸ਼ਾਹੀ ਤੇ ਪੋਲੀਟੀਸ਼ਨ ਰਲ ਕੇ ਲੁੱਟ ਕੇ ਖਾ ਗਏ। ਸਾਰੇ ਕੋਆਪਰੇਟਿਵ ਅਦਾਰੇ ਘਾਟੇ 'ਚ ਨੇ, ਕੁਝ ਡੁੱਬ ਗਏ, ਕਈਆਂ ਤੇ ਤਾਂ ਤਨਖਾਹਾਂ ਨਹੀਂ ਦੇ ਹੋ ਰਹੀਆਂ।
ਹੂੰ
ਤੇ ਹੁਣ ਸੈਂਟਰ ਸਰਕਾਰ ਨੇ ਦਖਲ ਦੇ ਦਿੱਤਾ, ਉਹ ਵੀ ਕੋਆਪਰੇਟਿਵ ਖੋਹ ਕੇ ਆਪਣੇ ਹੱਥਾਂ 'ਚ ਲਿਜਾਣਾ ਚਾਹੁੰਦੇ ਨੇ, ਜਦ ਕਿ ਇਹ ਸਟੇਟ ਸਬਜੈਕਟ ਹੈ।
ਹੂੰ
ਅਸੀਂ ਇਹਦੇ ਬਾਰੇ ਵੀ ਕਿਹਾ ਵੀ ਅਸੀਂ ਇਹ ਬਿਲਕੁਲ ਕਿਸੇ ਕੀਮਤ 'ਤੇ ਨਹੀਂ ਹੋਣ ਦਿਆਂਗੇ। ਜੇ ਸਰਕਾਰ ਕੋਆਪਰੇਟਿਵ ਸੈਂਟਰ ਸਰਕਾਰ ਦਖਲ ਦਊ ਤੇ ਪੰਜਾਬ ਸਰਕਾਰ ਨੇ ਜਿਹੜੇ ਦੋਸ਼ੀ ਨੇ ਕਰੋੜਾਂ ਰੁਪਈਏ ਦੇ ਸਕੈਂਡਲਾਂ ਦੇ, ਜਿਹਦੇ ਸਾਡੇ ਕੋਲ ਸਬੂਤ ਨੇ, ਅਸੀਂ ਮੁੱਖ ਮੰਤਰੀ ਨੂੰ ਵੀ ਦਿੱਤੇ ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ।
ਹੂੰ ਹੂੰ
ਜੇ ਨਾ ਕੀਤਾ ਤਾਂ ਇਹਦੇ ਤੇ ਵੀ ਅੰਦੋਲਨ।
ਹੜ੍ਹ ਵਾਲੇ ਮਸਲੇ ਤੇ ਗੱਲਬਾਤ ਕਰਾਂਗੇ। ਰਾਜੇਵਾਲ ਸਾਹਿਬ, ਤੁਸੀਂ ਕਿਹਾ ਕਿ ਹੜ੍ਹ ਇਹ ਕੁਦਰਤੀ ਨਹੀਂ ਨੇ, ਮੈਨ ਮੇਡ ਨੇ, ਪਰ ਜਦੋਂ ਸੁਲਤਾਨਪੁਰ ਲੋਧੀ ਮੁੱਖ ਮੰਤਰੀ ਜਾਂਦੇ ਨੇ ਉਹ ਕਹਿੰਦੇ ਕਿ ਕੁਦਰਤ ਦੇ ਅੱਗੇ ਕਿਸੇ ਦਾ ਵਸ ਨਹੀਂ ਚੱਲਦਾ ਕਿ ਜਿੰਨਾ ਕੁ ਹੋਇਆ ਸਰਕਾਰ ਖੜੇਗੀ। ਉਹ ਕਹਿੰਦੇ ਕਿ ਕੁਦਰਤੀ ਹੜ੍ਹ ਆਏ ਨੇ।
ਜੇ ਨਹਿਰਾਂ ਕੱਢੀਆਂ ਹੁੰਦੀਆਂ ਫਿਰ ਕਿਉਂ ਆਉਂਦੇ ਜੀ ਹੜ੍ਹ? ਫਿਰ ਪਾਣੀ ਜਿੱਥੇ ਜਿੰਨਾ ਮਰਜ਼ੀ ਛੱਡਦੇ, ਕੰਟਰੋਲ ਹੋ ਜਾਣਾ ਸੀ, ਫਿਰ ਉਹ ਇਲਾਕਾ ਹੜ੍ਹਨਾ ਨਹੀਂ ਸੀ, ਫਿਰ ਪਾਣੀ ਦਾ ਲੈਵਲ ਨੀਵਾਂ ਹੋਣਾ ਸੀ।
ਹੂੰ
ਇਹ ਜਦ ਉਹਨਾਂ ਨੇ ਪਾਣੀ ਦੀ ਕੋਈ ਪਲੈਨਿੰਗ ਹੀ ਨਹੀਂ ਕੀਤੀ, ਫਿਰ ਤਾਂ ਮੈਨ ਮੇਡ ਹੀ ਨੇ ਨਾ।
ਹੂੰ ਹੂੰ
ਜਿਹੜਾ ਸਰਕਾਰ ਨੇ ਆਪਣਾ ਰੋਲ ਨਿਭਾਇਆ। ਅੱਜ ਤੱਕ ਪਾਣੀ ਦੇ ਮਸਲੇ ਤੇ ਪੰਜਾਬ ਤਾਂ ਤਰਸਦਾ, ਅਸੀਂ ਡਿਮਾਂਡ ਕਰਦੇ ਹਾਂ ਵੀ ਜਿਹੜਾ ਹਰ ਘਰ ਨੂੰ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਪਾਣੀ।
ਹੂੰ ਉਹ ਕਹਿੰਦੇ ਅਸੀਂ ਹਰ ਖੇਤ ਨੂੰ ਪਹੁੰਚਾਤਾ ਪਾਣੀ।
ਝੂਠ ਬੋਲਦੇ ਨੇ। ਲੋਕਾਂ ਨੂੰ ਜਾ ਕੇ ਪੁੱਛੋ ਕਿੰਨੇ ਖੇਤਾਂ ਨੂੰ ਪਾਣੀ ਪਹੁੰਚਾਤਾ। ਇੱਥੇ ਸੂਏ, ਇੱਥੇ ਨਾਲ ਹੀ ਸੂਏ ਦੇਖ ਲਓ ਤੇ ਕਿੰਨੇ ਕੁ ਉਹਨਾਂ ਨੇ ਪਾਈਪਾਂ ਵਿਛਾਤੀਆਂ ਉੱਥੇ।
ਹੂੰ ਤੁਸੀਂ ਕਿਹਾ ਕਿ ਇਹ ਇਸ ਤਰੀਕੇ ਪਾਣੀ ਨਹੀਂ ਪਹੁੰਚਿਆ, ਪਰ ਸਟੇਜਾਂ ਤੋਂ ਤਾਂ ਸੀਐਮ ਭਗਵੰਤ ਮਾਨ ਇਹੀ ਵਾਅਦਿਆਂ ਤੇ ਕਹਿੰਦੇ ਨੇ ਕਿ ਲੋਕ ਤਾਂ ਕਹਿੰਦੇ ਨੇ ਕਿ ਸਤਾਈ ਲਈ ਤਿਆਰ ਰਹਿਣ।
ਯਾਰ ਮੈਂ ਕਹਿ ਮੈਂ ਕਹਿ ਜੋ ਦਿੱਤਾ ਵੀ ਜੇ ਜੇ ਕਿਸੇ ਨੇ ਠੇਕਾ ਲੈ ਲਿਆ ਝੂਠ ਬੋਲਣ ਦਾ ਤੇ ਉਹਦਾ ਮੇਰੇ ਕੋਲ ਕੀ ਇਲਾਜ ਹੈ?
ਹੂੰ ਹੂੰ ਜੀ, ਬਹੁਤ ਧੰਨਵਾਦ ਰਾਜੇਵਾਲ ਸਾਹਿਬ।
ਝੂਠ ਬੋਲੀ ਜਾਂਦੇ ਨੇ।
ਅੱਜ ਸਮਰਾਲੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਵੱਡੀ ਰੈਲੀ ਕੀਤੀ ਆ। ਹਾਲਾਂਕਿ ਕੁਝ ਮੰਗਾਂ ਨੇ ਕਿ ਹੜ੍ਹ ਪੀੜਤਾਂ ਨੂੰ ਕਿ ਕਿਸ ਤਰੀਕੇ ਮੁਆਵਜ਼ਾ ਦਿੱਤਾ ਜਾਵੇ ਜਾਂ ਫਿਰ ਗੰਨੇ ਦਾ ਜਿਹੜਾ ਬਕਾਇਆ ਖੜਾ ਉਹ ਦਿੱਤਾ ਜਾਵੇ। ਕਿਸਾਨਾਂ ਨੇ ਇਹ ਵੀ ਕਿਹਾ ਕਿ ਜੇਕਰ ਇਕੱਤੀ ਤੱਕ ਮੁਆਵਜ਼ਾ ਜਿਹੜਾ ਗੰਨੇ ਦਾ ਬਕਾਇਆ ਨਹੀਂ ਆਉਂਦਾ ਤਾਂ ਫਿਰ ਸੀਐਮ ਹਾਊਸ ਘੇਰਨ ਦਾ ਐਲਾਨ ਵੀ ਜਿਹੜਾ ਉਹ ਕਰ ਦਿੱਤਾ ਗਿਆ। ਕੈਮਰਾਮੈਨ ਸਤਨਾਮ ਦੇ ਨਾਲ ਮੈਂ ਸੁਖਮਨ ਚੀਮਾ, ਐਨਆਰਆਈ ਟੀਵੀ।